PRTC ਨੇ ਹੜਤਾਲ ਤੇ ਬੈਠੇ 45 ਕਰਮਚਾਰੀਆਂ ਦੇ ਸੇਵਾਵਾਂ ਖਤਮ ਕਰ ਦਿੱਤੀਆਂ ਨੇ। ਠੇਕੇ ਤੇ ਭਰਤੀ ਇਹ ਕਰਮਚਾਰੀ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਦਿਨਾਂ ਤੋਂ ਹੜਤਾਲ ਤੇ ਸਨ। ਇਹਨਾਂ ਦੀ ਥਾਂ ਤੇ ਮਹਿਕਮੇ ਨੇ ਰਿਟਾਇਰ ਹੋ ਚੁੱਕੇ ਕਰਮਚਾਰੀਆਂ ਨੂੰ ਮੁੜ ਭਰਤੀ ਕਰ ਲਿਆ ਹੈ। ਬਠਿੰਡਾ ਵਿੱਚ ਹੜਤਾਲ ਤੇ ਬੈਠੇ PRTC ਦੇ ਇਹਨਾਂ ਕਰਮਚਾਰੀਆਂ ਨੂੰ ਮਹਿਕਮੇ ਨੇ ਬਾਹਰ ਦਾ ਰਸਤਾ ਵਿਖਾ ਦਿੱਤਾ ਹੈ। ਠੇਕੇ ਤੇ ਭਰਤੀ ਕਰਮਚਾਰੀ ਪਿਛਲੇ ਕਈ ਦਿਨਾਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਤੇ ਸਨ। ਵਿਭਾਗ ਦੀਆਂ ਕਈ ਕੋਸ਼ਿਸ਼ਾਂ ਦੇ ਬਾਵਜੂਦ ਇਹਨਾਂ ਕਰਮਚਾਰੀਆਂ ਨੇ ਹੜਤਾਲ ਖਤਮ ਨਹੀਂ ਕੀਤੀ। ਆਖਰ ਮਹਿਕਮੇ ਨੇ ਸਖਤ ਰੁਖ ਅਪਣਾਉਂਦਿਆਂ ਹੜਤਾਲ ਤੇ ਬੈਠੇ ਸਾਰੇ 45 ਕਰਮਚਾਰੀਆਂ ਦੀਆਂ ਸੇਵਾਵਾਂ ਖਤਮ ਕਰਨ ਦਾ ਫੈਸਲਾ ਲਿਆ ਹੈ। ਇਹਨਾਂ ਦੀ ਥਾਂ ਤੇ ਮਹਿਕਮੇ ਨੇ ਰਿਟਾਇਰ ਹੋ ਚੁੱਕੇ ਕਰਮਚਾਰੀਆਂ ਨੂੰ ਮੁੜ ਭਰਤੀ ਕਰਨਾ ਸ਼ੁਰੂ ਕਰ ਦਿੱਤਾ ਹੈ। 58 ਸਾਲ 'ਚ ਰਿਟਾਇਰ ਹੋਣ ਵਾਲੇ ਕਰਮਚਾਰੀ ਹੁਣ 65 ਸਾਲ ਦੀ ਉਮਰ ਤੱਕ ਸੇਵਾਵਾਂ ਦੇਣਗੇ। PRTC ਦੇ ਸੂਬਾ ਜਨਰਲ ਸਕੱਤਰ ਰੁਪਿੰਦਰ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਰੁਪਿੰਦਰ, ਤੁਹਾਡੀਆਂ ਕੀ ਮੰਗਾਂ ਨੇ ਤੇ ਹੁਣ PRTC ਨੇ ਜੋ ਰੁਖ ਅਪਣਾਇਆ ਉਸ ਤੇ ਕੀ ਕਹਿਣਾ ਚਾਹੋਗੇ?
ਅਸੀਂ PRTC 'ਚ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਬਹੁਤ ਘੱਟ ਤਨਖਾਹਾਂ ਤੇ ਕਾਮੇ ਕੰਮ ਕਰ ਰਹੇ ਨੇ ਠੇਕੇਦਾਰੀ ਸਿਸਟਮ ਦੇ ਅਧੀਨ, ਉਹਨਾਂ ਨੂੰ ਪੱਕੇ ਕਰਾਉਣ ਦੀ ਮੰਗ ਹੈ। ਤੇ ਦੂਸਰੀ, PRTC ਦੇ ਵਿੱਚ ਆਪਣੀਆਂ 500 ਬੱਸਾਂ ਨਵੀਆਂ ਪਾਈਆਂ ਜਾਣ, ਕਿਉਂਕਿ PRTC ਵਿੱਚ ਜਿਹੜੀਆਂ ਕੁਝ ਬੱਸਾਂ ਪਹਿਲਾਂ ਪਾਈਆਂ ਗਈਆਂ ਨੇ ਉਹ ਕਿਲੋਮੀਟਰ ਸਕੀਮ ਦੇ ਅਧੀਨ ਪਾਈਆਂ ਜਾ ਰਹੀਆਂ ਨੇ, ਉਹ ਪ੍ਰਾਈਵੇਟ ਆਪਰੇਟਰਾਂ ਵੱਲੋਂ ਪਾਈਆਂ ਜਾਂਦੀਆਂ ਨੇ, ਜਿਹੜੀਆਂ ਬੱਸਾਂ PRTC ਲਈ ਘਾਟੇ ਵਾਲਾ ਸੌਦਾ ਸਾਬਤ ਹੋ ਰਹੀਆਂ ਨੇ। ਤੇ ਦੂਸਰਾ ਇਹ ਹੈ ਵੀ ਜਿਹੜੇ ਬਾਦਲ ਦੀ ਔਰਬਿਟ ਟਰਾਂਸਪੋਰਟ ਕੰਪਨੀ ਹੈ, ਉਹ PRTC ਦੇ ਰੂਟਾਂ ਤੇ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀ ਹੈ। ਜਿਸ ਤਰ੍ਹਾਂ ਚੰਡੀਗੜ੍ਹ ਤੋਂ ਬਠਿੰਡੇ ਨੂੰ ਬੱਸਾਂ ਆਉਂਦੀਆਂ ਨੇ, ਉਹ ਬੱਸਾਂ ਗੈਰ ਕਾਨੂੰਨੀ ਤਰੀਕੇ ਨਾਲ ਚੱਲ ਕੇ PRTC ਨੂੰ ਕਰੋੜਾਂ ਦਾ ਚੂਨਾ ਲਾ ਰਹੀਆਂ ਨੇ। ਔਰ ਇਸੇ ਤਰ੍ਹਾਂ ਹੀ ਚੰਡੀਗੜ੍ਹ ਡਿਪੂ ਦੇ ਵਿੱਚ ਇੱਕ ਜਨਰਲ ਮੈਨੇਜਰ ਹਰਬੰਸ ਸਿੰਘ ਭੱਟੀ ਹੈ, ਜਿਹਨੇ ਗੈਰ ਕਾਨੂੰਨੀ ਤਰੀਕੇ ਨਾਲ ਸ਼ੱਕ ਦੇ ਆਧਾਰ ਤੇ ਦੋ ਆਪਣੇ ਵਰਕਰਾਂ ਨੂੰ ਕੱਢਿਆ ਸੀ, ਜਿਸ ਤੋਂ ਬਾਅਦ ਸੈਂਕੜੇ ਵਰਕਰ ਕੱਢੇ ਜਾ ਚੁੱਕੇ ਨੇ ਵੱਖ-ਵੱਖ ਡਿਪੂਆਂ ਦੇ ਵਿੱਚੋਂ। ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਪੰਜਾਬ ਦੇ ਵਿੱਚ ਸਾਰੇ ਕਾਮੇ ਹੜਤਾਲ ਤੇ ਗਏ ਹੋਏ ਹਾਂ। ਹੁਣ ਅਸੀਂ ਤਲਵੰਡੀ ਸਾਬੋ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਤੇ ਸੈਂਕੜੇ ਜਿਹੜੇ ਵਰਕਰ ਨੇ ਸਾਡੇ ਉਹ ਗ੍ਰਿਫਤਾਰ ਹੋ ਚੁੱਕੇ ਨੇ।
ਜੀ ਰੁਪਿੰਦਰ ਜੀ, PRTC ਨੇ 45 ਕਰਮਚਾਰੀ ਸੇਵਾਵਾਂ ਖਤਮ ਕਰ ਦਿੱਤੀਆਂ ਨੇ, ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੋਵੇਗੀ?
ਅਸੀਂ ਜੇਲ੍ਹ ਭਰੋ ਅੰਦੋਲਨ ਸ਼ੁਰੂ ਕੀਤਾ ਹੋਇਆ ਜੀ ਤੇ ਜੇਲ੍ਹਾਂ 'ਚ ਜਾ ਰਹੇ ਨੇ। ਕੱਲ ਵੀ ਤਕਰੀਬਨ 25 ਸਾਥੀ ਸਾਡੇ ਗ੍ਰਿਫਤਾਰ ਕਰ ਲਏ ਨੇ ਤਲਵੰਡੀ ਸਾਬੋ ਤੋਂ, ਤੇ ਹਰ ਰੋਜ਼ ਇਸੇ ਤਰ੍ਹਾਂ ਹੀ ਗ੍ਰਿਫਤਾਰੀਆਂ ਦਾ ਸਿਲਸਿਲਾ ਜਾਰੀ ਰਹੂਗਾ। ਤੇ 15 ਅਗਸਤ ਨੂੰ ਅਸੀਂ ਬਠਿੰਡੇ ਦੇ ਵਿੱਚ ਜਿਹੜੇ ਸੁਖਬੀਰ ਬਾਦਲ ਝੰਡਾ ਚੜਾ ਰਹੇ ਨੇ, ਉੱਥੇ ਵੀ ਉਹਦਾ ਵਿਰੋਧ ਕਰਾਂਗੇ ਵੀ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਵੱਲ ਕਿਉਂ ਨਹੀਂ ਧਿਆਨ ਦਿੰਦੇ।
ਜੀ, ਕਿਸੇ ਤਰ੍ਹਾਂ ਕੋਈ ਭਰੋਸਾ ਦਿੱਤਾ ਗਿਆ ਤੁਹਾਨੂੰ?
ਮਾਨਯੋਗ ਆਪਣੇ ਮੁੱਖ ਮੰਤਰੀ ਸਾਹਿਬ ਨਾਲ, ਡਿਪਟੀ ਸੀਐਮ ਸਾਹਿਬ ਨਾਲ, ਟਰਾਂਸਪੋਰਟ ਮੰਤਰੀ ਨਾਲ ਕਈ ਵਾਰੀ ਮੀਟਿੰਗ ਹੋ ਚੁੱਕੀ ਹੈ, ਪਰ ਉਹਨਾਂ ਨੇ ਸਿਵਾਏ ਭਰੋਸੇ ਤੋਂ ਉਹਨਾਂ ਨੇ ਕੁਝ ਨਹੀਂ ਦਿੱਤਾ। ਟਾਲ ਮਟੋਲ ਦੀ ਨੀਤੀ ਅਪਣਾਈ ਜਾ ਰਹੀ ਹੈ। ਕੋਈ ਗੱਲਬਾਤ ਸੁਣਨ ਦੀ ਬਜਾਏ ਉਹ ਲਾਰੇ ਲੱਪੇ ਲਾ ਰਹੇ ਨੇ।